ਦੋ ਤਿੰਨ ਨਾਰੇ ਲਾਈਏ, ਦੋ ਤਿੰਨ ਨਾਰੇ ਲਾ ਲਈਏ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਹਿਰਾਂ ਨੂੰ ਪੱਕਿਆ ਹੋਣ ਨਹੀਂ ਦੇਣਾ।
ਹੋਣ ਨਹੀਂ ਦੇਣਾ, ਹੋਣ ਨਹੀਂ ਦੇਣਾ।
ਵੀ ਕਹਿਣਾ ਵੀ ਹੱਕ ਪਾਣੀ ਦਾ ਖੋਹ ਨਹੀਂ ਦੇਣਾ। ਨਹਿਰਾਂ ਨੂੰ ਪੱਕਿਆ ਹੋਣ ਨਹੀਂ ਦੇਣਾ।
ਹੱਕ ਪਾਣੀ ਦਾ ਖੋਹਣ ਨਹੀਂ ਦੇਣਾ।
ਨਹਿਰਾਂ ਨੂੰ ਪੱਕਿਆ ਹੋਣ ਨਹੀਂ ਦੇਣਾ।
ਹੱਕ ਪਾਣੀ ਦਾ ਖੋਹਣ ਨਹੀਂ ਦੇਣਾ।
ਜਲ ਜੀਵਨ ਬਚਾਓ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਡਰਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਤਿਕਾਰਯੋਗ ਸ਼ਹਿਰ ਨਿਵਾਸੀ ਦੁਕਾਨਦਾਰ ਵੀਰਾਂ ਭੈਣਾਂ ਨੂੰ ਬੇਨਤੀ ਕਰਨ ਵਾਸਤੇ ਜਲ ਜੀਵਨ ਬਚਾਓ ਮੋਰਚਾ ਵੱਲੋਂ ਜਿਹੜਾ ਪ੍ਰੋਗਰਾਮ ਦਿੱਤਾ, ਉਹਦੇ ਅਨੁਸਾਰ ਅੱਜ ਇਸ ਚੌਕ ਦੇ ਵਿੱਚ ਅਸੀਂ ਅਪੀਲ ਕਰਨ ਵਾਸਤੇ ਇਕੱਤਰ ਹੋਏ ਹਾਂ ਕਿ ਫਰੀਦਕੋਟ ਸ਼ਹਿਰ ਦੇ ਅੰਦਰ ਵੱਖ ਵੱਖ ਸਮੇਂ ਅੰਦਰ ਮੂਵਮੈਂਟਾਂ ਹੋਈਆਂ ਔਰ ਜਦੋਂ ਜਦੋਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ, ਸ਼ਹਿਰ ਵਾਸੀਆਂ ਨੇ ਨਾਲ ਲੱਗ ਕੇ ਇਸ ਮੋਰਚੇ ਤੇ ਬਲੈਕ ਕਰਕੇ ਹਰ ਮੋਰਚੇ
ਫਰੀਦਕੋਟ ਦੀਆਂ ਨਹਿਰਾਂ ਨੂੰ ਕੰਕਰੀਟ ਤਰੀਕੇ ਦੇ ਨਾਲ ਪੱਕਾ ਕਰਨ ਦਾ ਦੇ ਵਿਰੋਧ ਦੇ ਵਿੱਚ ਮਾਮਲਾ ਲਗਾਤਾਰ ਹੀ ਭਖਿਆ ਹੋਇਆ ਹੈ। ਇਸ ਸੰਬੰਧੀ ਬੀਤੀ ਕੱਲ੍ਹ ਫਰੀਦਕੋਟ ਦੇ ਕਿਲ੍ਹਾ ਮੁਬਾਰਕ ਚੌਕ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਅੱਜ ਫਰੀਦਕੋਟ ਦੇ ਜੁਬਲੀ ਸਿਨੇਮਾ ਚੌਕ ਦੇ ਵਿੱਚ ਵੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਪੰਜਾਬ ਹੀ ਤੁਰਿਆ। ਇਹ ਕਿੱਥੇ ਕਿ ਐਮਆਰਪੀ ਦਾ ਮਸਲਾ ਆਇਆ ਸੀ ਤਾਂ ਤਰਸੇਮ ਦੇ ਬੁਲਾਰੇ ਜਿਹੜਾ ਬੋਲਦਾ ਤੁਰਿਆ, ਉਹਨੇ ਕਿਹਾ ਕਿ ਸਾਡੇ ਹੱਕ ਦਾ ਨਾਅਰਾ ਜਿਹੜਾ ਪਹਿਲਾਂ ਪੰਜਾਬ ਤੋਂ ਵੱਜਿਆ। ਪੰਜਾਬ ਹੀ ਤਬਦੀਲੀ ਕਰਦਾ। ਜਿਨ੍ਹਾਂ ਨੂੰ ਇਹ ਜੰਕ ਫੂਡ ਕਹਿ ਕੇ ਪਾਸੇ ਕਰਦੇ ਸੀ, ਉਹਨਾਂ ਨੇ ਖੇਤੀ ਕਰੋਨਾ ਚ ਆਈ ਹੈ ਅਫਸਰਾਂ ਦੀਆਂ ਵੀ ਤਬਦੀਲੀਆਂ ਕਰਾ ਦਿੱਤੀਆਂ।
ਸਾਡੇ ਪੰਜਾਬ ਦਾ ਇੱਕ ਵਿਰਸਾ, ਸਾਡੇ ਪੰਜਾਬ ਦਾ ਹੀ ਇਤਿਹਾਸ।
ਨਾ ਦੇਖ ਵੇਖੀ ਜਾਊਗੀ,
ਅੱਜ ਜਿਹੜਾ ਇਹ ਮਸਲਾ ਪਿਛਲੇ ਦੋ ਚਾਰ ਸਾਲ ਤੋਂ ਵੀ ਲੰਮਾ
ਖੜ ਜਾ ਯਾਰ ਬਾਈ। ਨਾ ਪਾਉਣਾ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੋਂ ਦੇ ਐਮਐਲਏ
ਸੋ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਜਿਹੜਾ ਪ੍ਰਦਰਸ਼ਨ ਚੱਲ ਰਿਹਾ, ਨਹਿਰਾਂ ਜਿਹੜੀਆਂ ਪੱਕੀਆਂ ਕਰ ਰਹੀਆਂ ਸਰਕਾਰਾਂ, ਕੰਕਰੀਟੀਕਰਨ ਕਰ ਰਹੀਆਂ, ਉਹਦੇ ਖਿਲਾਫ ਪਹਿਲਾਂ ਇਹ ਜਿਹੜਾ ਫੈਸਲਾ ਸਰਦਾਰ ਗੁਰਦਿੱਤ ਸਿੰਘ ਸੇਖੋਂ ਐਮਐਲਏ ਨੇ ਲੱਡੂ ਵੰਡ ਕੇ ਅਖਬਾਰਾਂ ਦੇ ਵਿੱਚ ਕਢਾ ਕੇ ਇਹ ਕਿਹਾ ਸੀਗਾ ਕਿ ਮੈਂ ਫੈਸਲਾ ਰੱਦ ਕਰਵਾਤਾ, ਇਹ ਟੈਂਡਰ ਨੋਟਿਸ ਰੱਦ ਕਰਵਾਤੇ ਆ ਮੈਂ ਟੈਂਡਰ, ਤੇ ਅੱਜ ਤੋਂ ਬਾਅਦ ਇਹ ਜਿਹੜੀਆਂ ਨਹਿਰਾਂ ਪੱਕੀਆਂ ਨਹੀਂ ਹੋਣਗੀਆਂ, ਕੰਕਰੀਟੀਕਰਨ ਨਹੀਂ ਹੋਊਗਾ।
ਇਹ ਮਸਲਾ ਹੁਣ ਪਰ ਜਿਹੜੇ ਲੋਕ ਜਿਹੜੇ ਲੋਕ ਇਹਨਾਂ ਸਰਕਾਰਾਂ ਦੀ ਤੋੜਦੇ ਆ, ਲੋਕਾਂ ਦਾ ਫੈਸਲਾ ਸੁਣ ਲਿਆ,
ਪਰ ਹੁਣ ਫੇਰ ਉਹੀ ਐਮਐਲਏ ਗੁਰਦਿੱਤ ਸਿੰਘ ਸੇਖੋਂ ਨੇ ਬਿਆਨ ਦਿੱਤਾ ਕਿ ਇਹ ਕੰਕਰੀਟੀਕਰਨ ਹੋਊਗਾ, ਇਹ ਫਰੀਦਕੋਟ ਦੇ ਲੋਕਾਂ ਦੀ ਲੋੜ ਹੈ।
ਦੂਜਾ ਇਹ ਕੰਮ ਨੇ ਸਾਡਾ
ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕਿਹੜੇ ਫਰੀਦਕੋਟ ਦੇ ਲੋਕਾਂ ਦੀ ਲੋੜ ਹੈ ਇਹ।
ਬਿਲਕੁਲ ਨਹਿਰਾਂ ਦੇ ਉੱਤੇ ਵਸਿਆ ਹੋਇਆ
ਆਹ ਤੁਸੀਂ ਦੇਖ ਸਕਦੇ ਆ ਇੱਥੇ ਸਾਰੇ ਤਕਰੀਬਨ ਨੌਜਵਾਨ ਵੀ ਆ, ਬਜ਼ੁਰਗ ਵੀ ਆ, ਸਾਰੀਆਂ ਸੰਸਥਾਵਾਂ ਦੇ, ਸਾਰੀਆਂ ਯੂਨੀਅਨਾਂ ਦੇ ਨੁਮਾਇੰਦੇ ਵੀ ਆ, ਮੈਂਬਰ ਵੀ ਆ, ਅਹੁਦੇਦਾਰ ਵੀ ਆ, ਸਾਰੇ ਖੜੇ ਆ। ਤੇ ਜੇ ਆਪਾਂ ਇਹ ਵੇਖ ਲਈਏ ਵੀ ਇਹ ਜਦੋਂ ਸਾਰੇ ਖੜੇ ਆ, ਜਦੋਂ ਇਹ ਨਹੀਂ ਚਾਹੁੰਦੇ ਕਿ ਕੰਕਰੀਟੀਕਰਨ ਹੋਵੇ, ਫਿਰ ਐਮਐਲਏ ਗੁਰਦਿੱਤ ਸਿੰਘ ਸੇਖੋਂ ਸਪਸ਼ਟ ਕਰਨ ਕਿ ਉਹ ਸਪਸ਼ਟ ਕਰਦੇ ਆ ਕਿ ਉਹ ਉਹਨਾਂ ਲੋਕਾਂ ਦੇ ਨਾਲ ਖੜੇ ਆ, ਉਹਨਾਂ ਘਰਾਣਿਆਂ ਦੇ ਨਾਲ ਖੜੇ ਆ, ਉਹਨਾਂ ਵੱਡੀਆਂ ਅਹੁਦੇਦਾਰਾਂ ਜਿਹੜੀਆਂ ਫੈਕਟਰੀਆਂ ਵਾਲੇ ਉਹਨਾਂ ਦੇ ਨਾਲ ਖੜੇ ਆ ਉਹ ਜਿਹੜੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ। ਸੋ ਜੇ ਕੰਕਰੀਟੀਕਰਨ ਹੋ ਗਿਆ, ਇਹਦੇ ਨਾਲ ਪਾਣੀ ਦੀ ਜਿਹੜੀ ਆ ਆਪਾਂ ਕਹਿ ਲਈਏ ਕਿ ਤਹਿ ਆ ਉਹ ਜਿਹੜੀ ਬਹੁਤ ਡਾਊਨ ਚਲੀ ਜਾਊਗੀ, ਪਾਣੀ ਮਿਲਣਾ ਨਹੀਂ। ਜਦੋਂ ਪਾਣੀ ਨਾ ਮਿਲਿਆ, ਨਲਕਿਆਂ 'ਚ ਪਾਣੀ ਨਾ ਹੋਇਆ, ਬੋਰ ਡੂੰਘੇ ਹੋ ਗਏ, ਤੇ ਫਿਰ ਤੁਸੀਂ ਆਪ ਹੀ ਹਾਲਾਤ ਜਾਣੂ ਕਰ ਸਕਦੇ ਹੋ ਕਿ ਫਰੀਦਕੋਟ ਦੇ ਲੋਕਾਂ ਦੇ ਕੀ ਹਾਲਾਤ ਹੋਣਗੇ। ਸੋ ਸਿਰਫ ਤੇ ਸਿਰਫ ਸਤਾਈ ਕੁ ਪਰਸੈਂਟ ਜਿਹੜਾ ਵਾਟਰ ਵਰਕਸ ਦਾ ਪਾਣੀ ਆ ਉਹ ਫਰੀਦਕੋਟ ਦੇ ਲੋਕ ਦੇ ਸਕਦੇ ਆ।
ਤੇ ਕੰਮ ਕਰਦੇ ਘਾਟੇ ਵਾਲੇ
ਜਿਹੜੇ ਮਤਲਬ ਫਰੀਦਕੋਟ ਦੀ ਜਿਹੜੀ ਵਾਟਰ ਵਰਕਸ ਦੀ ਸਥਿਤੀ ਆ ਉਹ ਸਤਾਈ ਕੁ ਪਰਸੈਂਟ ਪਾਣੀ ਲੋਕਾਂ ਨੂੰ ਦੇ ਸਕਦੀ ਆ, ਸੌ ਪਰਸੈਂਟ ਉਹ ਵੀ ਨਹੀਂ ਦੇ ਰਹੀ। ਤੇ ਸਤਾਈ ਪਰਸੈਂਟ ਦੇ ਜਿਹੜੇ ਦੇ ਰਹੇ ਆ ਪਾਣੀ, ਉਹਦੇ ਵੀ ਜਿਹੜੇ ਹਾਲਾਤ ਆ ਪਾਣੀ ਦੇ ਉਹ ਬਹੁਤ ਮਾੜੇ ਆ। ਤੇ ਫਿਰ ਤੁਸੀਂ ਆਪ ਸੋਚ ਸਕਦੇ ਹੋ ਵੀ ਜੇ ਕੰਕਰੀਟੀਕਰਨ ਹੋ ਗਿਆ ਤਾਂ ਹਾਲਾਤ ਜਿਹੜੇ ਆ ਉਹ ਬਹੁਤ ਮਾੜੇ ਹੋਣਗੇ। ਫਰੀਦਕੋਟ ਦੇ ਲੋਕ ਤਾਂ ਪਹਿਲਾਂ ਹੀ ਜਿਹੜੇ ਆ ਮਾਲਵਾ ਬੈਲਟ ਆ ਜਿਹੜੀ ਉਹ ਕੈਂਸਰ ਨਾਲ ਪੀੜਤ ਆ, ਜਿਹੜੀ ਮਾਲਵਾ ਬੈਲਟ ਆ ਉਹ ਫਿਰ ਪਾਣੀ ਜਦੋਂ ਮਿਲੇ ਹੀ ਨਾ ਤਾਂ ਫਿਰ ਤੁਸੀਂ ਆਪ ਜਾਣ ਸਕਦੇ ਹੋ ਕਿ ਹਾਲਾਤ ਕੀ ਹੋਣਗੇ। ਸੋ ਐਮਐਲਏ ਗੁਰਦਿੱਤ ਸਿੰਘ ਸੇਖੋਂ ਸ਼ਾਇਦ ਇਹ ਸੋਚਦੇ ਹੋਣ ਕਿ ਉਹਨਾਂ ਕੋਲੇ ਸਿਟੀਜ਼ਨਸ਼ਿਪ ਆ, ਉਹ ਬਾਹਰ ਚਲੇ ਜਾਣਗੇ, ਜਾਂ ਉਹ ਇਹ ਸੋਚਦੇ ਹੋਣੇ ਆ ਕਿ ਸ਼ਾਇਦ ਮੈਂ ਪਾਣੀ ਆ ਜਿਹੜਾ ਉਹ ਬਿਸਲਰੀ ਵਾਲੀਆਂ ਬੋਤਲਾਂ ਲੈ ਕੇ ਪੀ ਲੂੰਗਾ, ਜਾਂ ਮੈਂ ਪਾਣੀ ਖਰੀਦ ਲੂੰਗਾ, ਮੈਂ ਪਾਸਿਓਂ ਲਿਆਉਂਗਾ। ਹੋ ਸਕਦਾ ਵੱਡੇ ਘਰਾਣਿਆਂ ਵਾਲੇ ਤੇ ਲੀਡਰ ਇਹ ਕੰਮ ਕਰ ਸਕਦੇ ਆ, ਪਰ ਆਮ ਲੋਕ ਨਹੀਂ ਕਰ ਸਕਦੇ। ਆਮ ਲੋਕਾਂ ਨੂੰ ਪਾਣੀ ਦੀ ਬਹੁਤ ਲੋੜ ਆ, ਸੱਤਰ ਪਰਸੈਂਟ ਤਾਂ ਆਪਣੇ ਸਰੀਰ ਲਈ ਪਾਣੀ ਦੀ ਜ਼ਰੂਰਤ ਆ।
ਤੇ ਸੋ ਜੇ ਆਪਾਂ ਪਾਣੀ ਆਪਾਂ ਨੂੰ ਚਾਹੀਦਾ ਤੇ ਫਿਰ ਆਪਾਂ ਸੰਘਰਸ਼ ਲੜਾਂਗੇ, ਕਿਉਂਕਿ ਮੌਤ ਤਾਂ ਵੈਸੇ ਵੀ ਤੈਅ ਆ। ਜੇ ਪਾਣੀ ਨਾ ਮਿਲਿਆ, ਮੌਤ ਵੈਸੇ ਵੀ ਤੈਅ ਆ। ਤੇ ਸੱਤਰ ਪਰਸੈਂਟ ਆਪਾਂ ਨੂੰ ਪਾਣੀ ਚਾਹੀਦਾ, ਮੌਤ ਵੈਸੇ ਵੀ ਤੈਅ ਆ। ਜੇ ਕੈਂਸਰ ਨਾਲ ਮਰ ਗਏ, ਮੌਤ ਫਿਰ ਵੀ ਤੈਅ ਆ। ਸੋ ਉਹਦੇ ਨਾਲੋਂ ਚੰਗਾ ਕਿ ਅਸੀਂ ਸੰਘਰਸ਼ ਕਰਾਂਗੇ। ਸੋ ਸਾਰੇ ਸੰਘਰਸ਼ਮਈ ਜਿਹੜੇ ਲੋਕ ਆ, ਉਹ ਅੱਜ ਇਕੱਠੇ ਹੋਏ ਆ ਝੰਡਾ ਚੌਂਕ ਦੇ ਵਿੱਚ। ਸੋ ਪ੍ਰਦਰਸ਼ਨ ਆ ਜਿਹੜਾ ਲਗਾਤਾਰ ਜਾਰੀ ਰਹੂਗਾ। ਸੋ ਇਹ ਸਾਰਿਆਂ ਨੇ ਪ੍ਰਣ ਕੀਤਾ ਹੋਇਆ ਕਿ ਮੌਤ ਹੋ ਜਾਊਗੀ ਪਰ ਅਸੀਂ ਨਹਿਰਾਂ ਨਹੀਂ ਬਣਨ ਦਿਆਂਗੇ, ਕਿਉਂਕਿ ਪਿੱਛੇ ਜਿਹੜੀਆਂ ਨਹਿਰਾਂ ਬਣੀਆਂ ਉਹਦੇ ਹਾਲਾਤ ਜਿਹੜੇ ਆ ਬਹੁਤ ਮਾੜੇ ਆ। ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਦਰਖਤ ਬਿਲਕੁਲ ਨਹੀਂ ਛੱਡੇ ਇਹਨਾਂ ਨੇ ਪਿੱਛੇ, ਤੇ ਗਾਂਹ ਵੀ ਨਹੀਂ ਛੱਡਣੇ। ਤੇ ਦਰਖਤ ਤੇ ਸਿਰਫ ਸਰਕਾਰਾਂ ਜਿਹੜੀਆਂ ਦਰਖਤ ਵੱਢਣ ਤੇ ਲੱਗੀਆਂ ਹੋਈਆਂ, ਪੈਸਾ ਕਮਾਉਣ ਤੇ ਲੱਗੀਆਂ ਹੋਈਆਂ, ਤੇ ਉਹਨਾਂ ਨੂੰ ਪੁੱਛ ਕੇ ਵੇਖੋ, ਉਹਨਾਂ ਸੰਸਥਾਵਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਨੇ ਦਰਖਤ ਲਾਏ ਆ ਤੇ ਦਰਖਤ ਵੱਡੇ ਕੀਤੇ ਆ। ਸੋ ਆਮ ਲੋਕ ਦਰਖਤ ਵੱਡੇ ਕਰ ਰਹੇ ਆ, ਸਰਕਾਰਾਂ ਦਰਖਤਾਂ ਨੂੰ ਵੱਢ ਵੱਢ ਕੇ ਪੈਸੇ ਕਮਾਈ ਜਾਂਦੀਆਂ।
ਸਰ ਜੀ, ਬੀਤੇ ਦਿਨ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਹਿਰਾਸਤ ਦੇ ਵਿੱਚ ਵੀ ਲੈ ਲਿੱਤਾ ਸੀ, ਉਹਨਾਂ ਬਾਰੇ ਕੀ ਟਿੱਪਣੀ ਕਰਨਾ
ਦੇਖੋ, ਉਹ ਵੀ ਪਾਣੀਆਂ ਦਾ ਮਸਲਾ ਹੀ ਸੀ, ਇਹ ਵੀ ਪਾਣੀਆਂ ਦਾ ਮਸਲਾ ਹੀ ਆ। ਉਹ ਲੱਖਾ ਸਿੰਘ ਸਿਧਾਣਾ ਵੱਲੋਂ, ਉਹਨਾਂ ਦੀ ਟੀਮ ਵੱਲੋਂ ਜਿਹੜਾ ਲੁਧਿਆਣੇ ਪ੍ਰੋਗਰਾਮ ਰੱਖਿਆ ਗਿਆ ਸੀਗਾ ਬੁੱਢੇ ਨਾਲੇ ਦਾ, ਉਹ ਫੈਕਟਰੀਆਂ ਦੇ ਖਿਲਾਫ ਆ, ਜਿਹੜੀਆਂ ਫੈਕਟਰੀਆਂ ਗੰਦਾ ਪਾਣੀ, ਜਿਨ੍ਹਾਂ ਤੋਂ ਬਹੁਤ ਸਾਰੀਆਂ ਬਿਮਾਰੀਆਂ ਫੈਲ ਰਹੀਆਂ, ਕੈਂਸਰ ਵਰਗੀਆਂ ਬਿਮਾਰੀਆਂ ਫੈਲਦੀਆਂ, ਉਹ ਗੰਦਾ ਪਾਣੀ ਜਿਹੜਾ ਉਹ ਬੁੱਢੇ ਨਾਲੇ ਦੇ ਵਿੱਚ ਛੱਡਦੇ ਸੀ। ਉਹ ਗੰਦਾ ਪਾਣੀ ਆ ਜਿਹੜਾ ਬੋਰ ਕਰਕੇ ਧਰਤੀ ਹੇਠ ਪਾਉਂਦੇ ਸੀਗੇ, ਤੇ ਹਾਲਾਂਕਿ ਜਿਹੜਾ ਕਾਨੂੰਨ ਮੁਤਾਬਕ ਨਹੀਂ ਪਾਉਣਾ ਚਾਹੀਦਾ। ਕਾਨੂੰਨ ਮੁਤਾਬਕ ਉਹਨਾਂ ਫੈਕਟਰੀਆਂ ਨੂੰ ਉਹ ਚੀਜ਼ ਬੰਦ ਕਰਨ ਦੇ ਆਦੇਸ਼ ਵੀ ਦਿੱਤੇ ਹੋਏ ਆ। ਭਗਵੰਤ ਮਾਨ ਜਿਹੜਾ, ਜਿਹਦੀ ਪਹਿਲਾਂ ਸਰਕਾਰ, ਨੌਜਵਾਨਾਂ ਨੂੰ ਘੜੀਸ ਘੜੀਸ ਕੇ ਚੱਕ ਕੇ ਲੈ ਕੇ ਗਏ। ਤੋਂ ਅਗਲਾ ਐਕਸ਼ਨ ਜਦੋਂ ਗੱਲ ਸਪਸ਼ਟ ਹੀ ਕਰਦੀ ਕਿ ਮੌਤ ਹੋਊਗੀ, ਸੰਘਰਸ਼ ਲੜਾਂਗੇ। ਜੋ ਇਹ ਕਰ ਸਕਦੇ ਆ ਕਰਨ, ਤੇ ਜੋ ਸੰਸਥਾਵਾਂ ਤੋਂ, ਜਥੇਬੰਦੀਆਂ ਤੋਂ, ਯੂਨੀਅਨਾਂ ਤੋਂ, ਜਲ ਜੀਵਨ ਬਚਾਓ ਮੋਰਚੇ ਤੋਂ ਜੋ ਹੋਊਗਾ ਉਹ ਕਰਨਗੇ, ਪਰ ਨਹਿਰਾਂ ਕਿਸੇ ਵੀ ਸਥਿਤੀ ਦੇ ਵਿੱਚ ਸਾਡੇ ਫਰੀਦਕੋਟ ਦੇ ਨਾਲ ਖਿਲਵਾੜ ਨਹੀਂ ਕਰਨ ਦਿੱਤਾ ਜਾਊਗਾ। ਪਾਣੀ ਜਿਹੜਾ ਹਰ ਕਿਸੇ ਨੂੰ ਲੋੜੀਂਦਾ, ਲੀਡਰਾਂ ਨੇ ਕਿਹੜਾ ਪਾਣੀ ਨਹੀਂ ਪੀਣਾ, ਪ੍ਰਸ਼ਾਸਨ ਨੇ ਕਿਹੜਾ ਪਾਣੀ ਨਹੀਂ ਪੀਣਾ, ਪੁਲਿਸ ਵਾਲਿਆਂ ਨੇ ਕਿਹੜਾ ਪਾਣੀ ਨਹੀਂ ਪੀਣਾ, ਸਾਰਿਆਂ ਨੇ ਪਾਣੀ ਪੀਣਾ, ਸਾਰਿਆਂ ਨੂੰ ਪਾਣੀ ਮਿਲੂਗਾ। ਤੇ ਇਸੇ ਤਰ੍ਹਾਂ ਸੰਘਰਸ਼ ਲੜਦੇ ਰਹਾਂਗੇ ਜਿੰਨਾ ਚਿਰ ਇਹ ਇਹ ਨਹੀਂ ਕਹਿੰਦੇ ਕਿ ਅਸੀਂ ਟੈਂਡਰ ਆ ਜਿਹੜੇ ਉਹ ਕੈਂਸਲ ਕਰਦੇ ਆ ਤੇ ਜਿਹੜੀ ਆ ਨਹਿਰ ਹੈ ਇਹ ਪੱਕੀ ਨਹੀਂ ਬਣੂਗੀ। ਮੀਟਿੰਗ ਹੋਈ ਸੀ, ਛੋਟੀ ਜਿਹੀ ਗੱਲ ਦੱਸਦਾ ਤੁਹਾਨੂੰ, ਮੀਟਿੰਗ ਹੋਈ ਸੀ, ਮੀਟਿੰਗ ਦੇ ਵਿੱਚ ਇਹ ਪੁੱਛਿਆ ਗਿਆ ਸੀ ਕਿ ਜਿਹੜਾ ਕੰਕਰੀਟੀਕਰਨ ਵਾਲੀ ਨਹਿਰ ਆ ਜਿਹੜੀ, ਕਿੰਨਾ ਕੁ ਚਿਰ ਮਿਆਦ ਹੈ ਇਹਦੀ? ਉਹ ਕਹਿੰਦੇ ਸੀ ਪੰਜਾਹ ਕੁ ਸਾਲ। ਤੇ ਉਹ ਕਹਿੰਦੇ ਬ੍ਰਿਕ ਲਾਈਨਿੰਗ ਦੀ ਕਿੰਨੀ ਕੁ ਮਿਆਦ ਆ? ਉਹ ਪੁੱਛਿਆ, ਉਹ ਕਹਿੰਦੇ ਸੱਠ ਸਾਲ। ਤੇ ਫਿਰ ਬ੍ਰਿਕ ਲਾਈਨਿੰਗ ਕਰ ਦਿਓ, ਗੱਲ ਹੀ ਨਿਬੜੀ ਆ। ਸੋ ਬ੍ਰਿਕ ਲਾਈਨਿੰਗ ਤੇ ਸਾਨੂੰ ਕੋਈ ਇਤਰਾਜ਼ ਨਹੀਂ, ਸਾਨੂੰ ਇਤਰਾਜ਼ ਆ ਸਿਰਫ ਤੇ ਸਿਰਫ ਕੰਕਰੀਟੀਕਰਨ ਤੇ।
ਪੈਸੇ ਲੱਗ ਰਿਹਾ, ਪਬਲਿਕ ਨੂੰ ਅਪੀਲ ਕੀਤੀ ਜਾ ਰਹੀ ਹੈ, ਕੱਲ੍ਹ ਕੋਈ ਰੈਲੀ ਵਗੈਰਾ ਵੀ ਕੱਢੀ ਜਾ ਰਹੀ ਹੈ?
ਦੇਖੋ, ਕੱਲ ਰੈਲੀ ਆ ਸਵਾ ਚਾਰ ਵਜੇ ਕੱਢੀ ਜਾਊਗੀ ਸ਼ਹਿਰ ਦੇ ਵਿੱਚ, ਸਾਰੀਆਂ ਸੰਸਥਾਵਾਂ ਵੱਲੋਂ, ਕਿਸਾਨ ਯੂਨੀਅਨਾਂ ਵੱਲੋਂ ਰਲ ਕੇ ਜਲ ਜੀਵਨ ਬਚਾਓ ਮੋਰਚੇ ਦੇ ਹੇਠ। ਸੋ ਇਹ ਵੀ ਇੱਕ ਇਸੇ ਚੀਜ਼ ਦਾ ਪਾਰਟ ਆ, ਆਪਾਂ ਕਹਿ ਲਈਏ ਕਿ ਜਿਵੇਂ ਆਪਾਂ ਇੱਥੇ ਰੋਸ ਵਜੋਂ ਖੜੇ ਆ, ਉਹ ਕੱਲ ਨੂੰ ਰੋਸ ਵਜੋਂ ਸ਼ਾਂਤਮਈ ਢੰਗ ਦੇ ਨਾਲ ਮਾਰਚ ਕੱਢਿਆ ਜਾਊਗਾ। ਸੋ ਸਾਰੇ ਫਰੀਦਕੋਟ ਵਾਸੀਆਂ ਨੂੰ ਮੈਂ ਖਾਸ ਕਰਕੇ ਅਪੀਲ ਕਰਦਾ ਕਿ ਜ਼ਰੂਰ ਵੱਧ ਤੋਂ ਵੱਧ ਸਹਿਯੋਗ ਦੇਣ ਇਸ ਮਾਰਚ ਦੇ ਵਿੱਚ।
ਲੋਕ ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ।
ਆਹੋ ਕਿਵੇਂ?
ਮੈਂ ਕਹੂੰਗਾ ਵੀ ਸਰਕਾਰਾਂ ਤੋਂ ਨਾ ਝਾਕ ਕਰੋ ਤੇ ਆਪਣੀ ਰਾਖੀ ਆਪ ਕਰੋ।
ਹਾਂ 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 ਭਾਈ ਮੈਂ ਲਾਈ।
ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਮੈਂ ਕਹੂੰਗਾ ਜੀਣਾ ਤਾਂ ਮਰਨਾ ਸਿੱਖੋ, ਕਦਮ ਕਦਮ ਤੇ ਲੜਨਾ ਸਿੱਖੋ। ਜੀਣਾ ਹੈ ਤਾਂ ਮਰਨਾ ਸਿੱਖੋ, ਕਦਮ ਕਦਮ ਤੇ ਲੜਨਾ ਸਿੱਖੋ। ਜੀਣਾ ਹੈ ਤਾਂ ਮਰਨਾ ਸਿੱਖੋ, ਕਦਮ ਕਦਮ ਤੇ ਲੜਨਾ ਸਿੱਖੋ। ਜੀਣਾ ਹੈ ਤਾਂ ਮਰਨਾ ਸਿੱਖੋ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ। ਜਥੇਦਾਰ ਭਾਸ਼ਣ ਵਾਲਾ ਭੰਡ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹਿਰਾਂ ਪੱਕੀਆਂ ਹੋਣ ਨਹੀਂ ਦੇਣੀਆਂ, ਨਹਿਰਾਂ ਪੱਕੀਆਂ ਹੋਣ ਨਹੀਂ ਦੇਣੀਆਂ। ਬਹੁਤ ਹੀ ਸਤਿਕਾਰਯੋਗ ਸਾਥੀਓ, ਗੱਲ ਇਹ ਆ ਵੀ ਇਹ ਆਪਾਂ ਅੱਗੇ ਲੰਮੇ ਸਮੇਂ ਤੋਂ ਲੜਾਈ ਲੜ ਰਹੇ ਹਾਂ। ਆਪਾਂ ਇੱਥੋਂ ਦੇ ਪ੍ਰਸ਼ਾਸਨ ਦੇ, ਇੱਥੋਂ ਦੇ ਐਮਐਲਏ ਦੇ ਕਹਿਣ ਤੇ ਥੋੜਾ ਸਮਾਂ ਰੁਕੇ ਸੀ, ਪਰ ਉਹਨਾਂ ਦੀ ਜੋ ਨੀਤੀਆਂ, ਉਹਨਾਂ ਦੀਆਂ ਜੋ ਨੀਤੀਆਂ ਸਰਕਾਰ ਤੋਂ ਇੱਕ ਤਰ੍ਹਾਂ ਕਿਸਾਨ ਵੱਧ ਨਹੀਂ ਸਕਦੇ। ਉਹਨਾਂ ਨੂੰ ਫੰਡ ਆਇਆ, ਉਹਨਾਂ ਨੂੰ ਆਪਦੇ ਫੰਡਾਂ ਨਾਲ, ਲੋਕਾਂ ਦੇ ਬੱਚਿਆਂ ਨਾਲ ਜਾਂ ਲੋਕਾਂ ਦੇ ਨਾਲ ਜੋ ਖਿਡਵਾੜ ਹੋਏ ਆ, ਹਾਂਜੀ
ਹਾਂਜੀ, ਅੱਜ ਜਿਹੜਾ ਉਸੇ ਲੜੀ ਤਹਿਤ ਜੁਬਲੀ ਚੌਂਕ ਦੇ ਵਿੱਚ ਅਸੀਂ ਸਰਕਾਰ ਦੇ ਪ੍ਰਸ਼ਾਸਨ ਦੇ ਖਿਲਾਫ ਆ ਜਿਹੜਾ ਉਹ ਪ੍ਰਦਰਸ਼ਨ ਕਰ ਰਹੇ ਹਾਂ। ਜਿਹੜੀਆਂ ਪ੍ਰਸ਼ਾਸਨ ਤੇ ਸਰਕਾਰ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਫਰੀਦਕੋਟ ਦੀਆਂ ਜਿਹੜੀਆਂ ਨਹਿਰਾਂ, ਇਹਨਾਂ ਨੂੰ ਪੱਕਿਆਂ ਕਰਨਾ ਚਾਹੁੰਦਾ। ਸੋ ਅਸੀਂ ਤੁਹਾਡੇ ਮਾਧਿਅਮ ਦੇ ਜ਼ਰੀਏ ਪਹਿਲਾਂ ਵੀ ਦੱਸ ਚੁੱਕੇ ਹਾਂ, ਅੱਜ ਫੇਰ ਦੱਸ ਦਿੰਦੇ ਹਾਂ ਕਿ ਫਰੀਦਕੋਟ ਦੀਆਂ ਨਹਿਰਾਂ ਜੇ ਬਣਨਗੀਆਂ, ਜੇ ਪੱਕੀਆਂ ਹੋਣਗੀਆਂ, ਤਾਂ ਜਿਵੇਂ ਫਰੀਦਕੋਟ ਦੇ ਲੋਕ, ਫਰੀਦਕੋਟ ਦੇ ਬਸ਼ਿੰਦੇ ਕਹਿਣਗੇ ਉਸੇ ਤਰੀਕੇ ਨਾਲ ਹੋਣਗੀਆਂ। ਇਹ ਜੇ ਤੁਹਾਡੀ ਜਿੱਦ ਆ ਤਾਂ ਜਿੱਦ ਹੋਵੇ, ਫਿਰ ਇਹ ਮੋਰਚੇ ਦੀ ਵੀ ਜਿੱਦ ਹੀ ਆ। ਸੋ ਅਸੀਂ ਤੁਹਾਡੇ ਮਾਧਿਅਮ ਦੇ ਜ਼ਰੀਏ ਫਰੀਦਕੋਟ ਦੇ ਲੋਕਾਂ ਨੂੰ ਇਹ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਰਕਾਰ, ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਇਹ ਸ਼ਹਿਰ ਦੇ ਵਾਸੀਆਂ ਨੂੰ ਗੁੰਮਰਾਹ ਕਰ ਰਿਹਾ ਕਿ ਅਸੀਂ ਨਹਿਰਾਂ ਪੱਕੀਆਂ ਕਰਨ ਦੇ ਖਿਲਾਫ ਆ। ਤੁਹਾਡੇ ਮਾਧਿਅਮ ਜਰੀਏ ਅਸੀਂ ਇਹ ਦੱਸਦੇ ਹਾਂ ਕਿ ਅਸੀਂ ਨਹਿਰਾਂ ਪੱਕੀਆਂ ਕਰਨ ਦੇ ਖਿਲਾਫ ਨਹੀਂ ਆ। ਅਸੀਂ ਨਹਿਰਾਂ ਨੂੰ ਕੰਕਰੀਟਕਰਨ ਜਿਹੜਾ ਕਰਨ ਰਹੇ ਆ, ਅਸੀਂ ਉਹਦੇ ਖਿਲਾਫ ਆ। ਅਸੀਂ ਜਿਹੜਾ ਮੋਟਾ ਫਾਈਬਰ ਨਹਿਰਾਂ ਦੇ ਉੱਤੇ ਪਾ ਰਹੇ ਹਾਂ, ਅਸੀਂ ਉਹਦੇ ਖਿਲਾਫ ਆ, ਕਿਉਂਕਿ ਅਸੀਂ ਫਰੀਦਕੋਟ ਦੀਆਂ ਨਹਿਰਾਂ ਓਪਨ ਪਾਈਪਾਂ ਨਹੀਂ ਬੰਨ ਦੇਣੀਆਂ। ਪ੍ਰਸ਼ਾਸਨ ਤੇ ਸਰਕਾਰ ਚਾਹੁੰਦੀ ਆ ਇੱਕ ਸਿੰਗਲ ਬੂੰਦ ਵੀ ਜਿਹੜੀ ਆ ਪਾਣੀ ਦੀ ਉਹ ਧਰਤੀ ਦੇ ਵਿੱਚ ਨਾ ਮਿਲੇ। ਸੋ ਮੈਂ ਫਰੀਦਕੋਟ ਦੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਜੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਪਾਣੀ, ਚੰਗੀ ਹਰਿਆਵਲ, ਚੰਗੀ ਹਵਾ ਫਰੀਦਕੋਟ ਸ਼ਹਿਰ ਦੇ ਅੰਦਰ ਲੈਣੀ ਚਾਹੁੰਦੇ ਆ ਤਾਂ ਮੋਰਚੇ ਦਾ ਸਾਥ ਦਿਓ। ਤੁਹਾਡੇ ਮਾਧਿਅਮ ਦੇ ਜ਼ਰੀਏ ਮੈਂ ਆਪ ਜੀ ਨੂੰ ਅਪੀਲ ਵੀ ਕਰਦਾ ਕਿ ਕੱਲ ਸ਼ਨੀਵਾਰ ਨੂੰ ਚਾਰ ਵਜੇ ਰੈਸਟ ਹਾਊਸ ਦੇ ਵਿੱਚ ਆਪਾਂ ਇਕੱਠੇ ਹੋਣਾ, ਰੈਸਟ ਹਾਊਸ ਦੇ ਵਿੱਚ ਆਪਾਂ ਇਕੱਠੇ ਹੋਣਾ ਔਰ ਉੱਥੇ ਇਕੱਠੇ ਹੋ ਕੇ ਸ਼ਹਿਰ ਦੇ ਵਿੱਚ ਇੱਕ ਸ਼ਾਂਤਮਈ ਮਾਰਚ ਹੈ ਜਿਹੜਾ ਉਹ ਸ਼ਹਿਰ ਦੇ ਵਾਸੀਆਂ ਨੂੰ ਜਾਗਰੂਕ ਕਰਨ ਦੇ ਲਈ ਕੱਢਣਾ। ਸੋ ਬੇਨਤੀ ਕਰਦਾ ਕਿ ਸ਼ਹਿਰ ਦੇ ਸਾਰੇ ਹੀ ਜਿੰਨੇ ਵੀ ਕਲੱਬ ਨੇ, ਚਾਹੇ ਉਹ ਸਪੋਰਟਸ ਕਲੱਬ ਨੇ, ਚਾਹੇ ਉਹ ਪਬਲਿਕ ਹੈਲਥ ਲਈ ਰਿਲੇਟਡ ਕਲੱਬ ਨੇ, ਚਾਹੇ ਹੋਰ ਕਿਸੇ ਤਰ੍ਹਾਂ ਦੇ ਜਿਹੜੇ ਕਲੱਬ ਨੇ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਕੱਲ੍ਹ ਨੂੰ ਸ਼ਾਮ ਨੂੰ ਚਾਰ ਵਜੇ ਰੈਸਟ ਹਾਊਸ ਦੇ ਵਿੱਚ ਪਹੁੰਚੋ ਤਾਂ ਜੋ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਆ ਜਿਹੜਾ ਉਹ ਉਹ ਆਪਾਂ ਪ੍ਰਦਰਸ਼ਨ ਕਰ ਸਕੀਏ।
ਹਾਂਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਬਸ ਜੀ, ਇਹੀ ਕਹਿਣਾ ਚਾਹਾਂਗੇ, ਪੰਜਾਬ ਜਿਹੜਾ ਫਰੀਦਕੋਟ ਦਾ ਇਲਾਕਾ ਹੈ, ਇੱਥੇ ਪਾਣੀ ਥੱਲੇ ਵਾਲਾ ਬਹੁਤ ਮਾੜਾ ਹੈ ਤੇ ਜਿਹੜੀ ਨਹਿਰਾਂ ਦੀ ਸੀਪੀ ਸੀਗੀ, ਉਹਦੇ ਨਾਲ ਲੋਕ ਸੌਖੇ ਆ ਪਾਣੀ ਪੀਣ ਤੋਂ, ਤੇ ਇਹ ਲੋਕਾਂ ਦੀ ਸਹੂਲਤ ਨਹੀਂ ਖੋਹਣੀ ਚਾਹੀਦੀ ਗੀ ਔਰ ਸਰਕਾਰ ਨੂੰ ਇਹਦਾ ਕੋਈ ਅਲਟਰਨੇਟਿਵ ਲੈਣਾ ਚਾਹੀਦਾ ਤਾਂ ਕਿ ਲੋਕ ਜਿਹੜਾ ਥੱਲੇ ਵਾਲਾ ਨੈਚੁਰਲ ਪਾਣੀ ਸਾਫ਼ ਸੁਥਰਾ ਪੀ ਸਕਣ।
ਬਹੁਤ ਖੁਸ਼ੀ ਹੋਈ, ਕਿਉਂਕਿ ਪਹਿਲਾਂ ਪਿਛਲੀ ਵਾਰੀ ਜੋ ਸੰਘਰਸ਼ ਆਪਾਂ ਲੜਿਆ ਸੀ, ਜਿਹਦੇ ਵਿੱਚ ਐਮਐਲਏ ਗੁਰਜੰਟ ਸਿੰਘ ਸੇਖੋਂ ਨੇ ਲੱਡੂ ਵੀ ਵੰਡੇ ਸੀ ਤੇ ਉਹਨੇ ਅਖਬਾਰਾਂ ਦੇ ਵਿੱਚ ਨਿਊਜ਼ ਵੀ ਕਢਾਈ ਸੀ ਕਿ ਸਾਡੀ ਮਿਹਨਤ ਸਦਕਾ ਜਿਹੜੀਆਂ ਇਹ ਨਹਿਰਾਂ ਹੁਣ ਇਹ ਨਹੀਂ ਬਣਨਗੀਆਂ, ਇਹ ਟੈਂਡਰ ਜਿਹੜਾ ਅਗਾਂਹ ਨਹੀਂ ਕਲੀਅਰ ਹੋਊਗਾ। ਪਰ ਚਲੋ ਹੁਣ ਸ਼ਾਇਦ ਉਹਨਾਂ ਦਾ ਕੋਈ ਤੌਰ ਤਰੀਕਾ ਬਦਲ ਗਿਆ ਹੋਵੇ ਜਾਂ ਉਹਨਾਂ ਦੀ ਸੋਚ ਬਦਲ ਗਈ ਹੋਵੇ। ਹੁਣ ਉਹਨਾਂ ਨੇ ਬਿਆਨ ਦਿੱਤਾ ਕਿ ਇਹ ਤਾਂ ਜੀ ਜਿਹੜੀਆਂ ਨਹਿਰਾਂ ਇਹ ਫਰੀਦਕੋਟ ਦੇ ਲੋਕਾਂ ਦੀ ਲੋੜ ਹੈ। ਜੋ ਪਿੱਛੇ ਸੰਘਰਸ਼ ਹੋਇਆ, ਉਹ ਸੰਘਰਸ਼ ਦੇ ਵਿੱਚ ਜੋ ਵੀ ਆਪਾਂ ਮਾਰਚ ਕਰਦੇ ਸੀ, ਉਦੋਂ ਇੰਨੇ ਜਿਹੜੇ ਲੋਕ ਆ, ਇੰਨੀ ਸੰਗਤ ਆ, ਇਹ ਵੇਖਣ ਨੂੰ ਨਹੀਂ ਮਿਲੀ, ਮਾਫ ਕਰਿਓ। ਪਰ ਇਸ ਵਾਰ ਇਸ ਗੱਲ ਦੀ ਖੁਸ਼ੀ ਹੋਈ ਆ ਕਿ ਸਾਰੇ ਲੋਕ ਇਕੱਤਰ ਹੋ ਗਏ, ਇਕੱਠੇ ਹੋ ਗਏ। ਹੁਣ ਇਹ ਵਿਸ਼ਵਾਸ ਵੀ ਕਰ ਸਕਦੇ ਆ ਕਿ ਇਹ ਪਿਛਲੀ ਵਾਰ ਵਾਂਗੂ ਆਪਾਂ ਸੰਘਰਸ਼ ਇਸ ਵਾਰ ਜਿੱਤਾਂਗੇ। ਸ਼ਾਇਦ ਐਮਐਲਏ ਗੁਰਦਿੱਤ ਸਿੰਘ ਸੇਖੋਂ ਜਾਂ ਤਾਂ ਅਗਲੀ ਵਾਰ ਉਹਨਾਂ ਨੇ ਚੋਣਾਂ ਨਹੀਂ ਲੜਨੀਆਂ, ਜਾਂ ਫਿਰ ਉਹਨਾਂ ਨੇ ਕੋਈ ਸਿਟੀਜ਼ਨਸ਼ਿਪ ਹਾਸਲ ਕੀਤੀ ਹੋਈ ਆ, ਉਹ ਬਾਹਰ ਚਲੇ ਜਾਣਗੇ, ਜਾਂ ਫਿਰ ਉਹ ਇਹ ਸੋਚਦੇ ਹੋਣਗੇ ਕਿ ਮੇਰੇ ਕੋਲ ਪੈਸਾ ਹੀ ਇੰਨਾ ਆ ਗਿਆ ਕਿ ਮੈਂ ਬੋਤਲਾਂ ਪਾਣੀ ਦੀਆਂ ਪਾਸੋਂ ਖਰੀਦ ਖਰੀਦ ਕੇ ਮੈਂ ਜਿਹੜਾ ਆਪਦਾ ਟਾਈਮ ਲੰਘਾ ਲੂੰਗਾ। ਪਰ ਲੀਡਰ ਵੀ ਆਪਣਾ ਟਾਈਮ ਲੰਘਾ ਲੈਣਗੇ, ਵੱਡੇ ਘਰਾਣੇ ਵੀ ਆਪਣਾ ਟਾਈਮ ਲੰਘਾ ਲੈਣਗੇ, ਵੱਡੇ ਤਰਨਾਟ ਵੱਡੀਆਂ ਫੈਕਟਰੀਆਂ ਵਾਲੇ ਵੀ ਆਪਣਾ ਟਾਈਮ ਲੰਘਾ ਲੈਣਗੇ, ਪਰ ਮਸਲਾ ਤਾਂ ਆਮ ਲੋਕਾਂ ਦਾ, ਮਸਲਾ ਗਰੀਬ ਲੋਕਾਂ ਦਾ, ਮਸਲਾ ਮਜ਼ਦੂਰਾਂ ਦਾ ਕਿ ਇਹ ਟਾਈਮ ਕਿਵੇਂ ਲੰਘਾਉਣ। ਇਹਨਾਂ ਕੋਲੇ ਕੀ ਇੰਨਾ ਪੈਸਾ ਹੈ ਕਿ ਪਾਣੀ ਖਰੀਦ ਖਰੀਦ ਕੇ ਲਿਆ ਸਕਣ? ਸੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਸੇ ਤਰ੍ਹਾਂ ਜਿਹੜਾ ਸੰਘਰਸ਼ ਲੜਨਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੋਚ ਰੱਖਿਓ, ਇਹ ਤਿਆਰੀ ਰੱਖਿਓ ਕਿ ਕੁਝ ਵੀ ਹੋ ਜੇ, ਕੁਝ ਵੀ ਹੋ ਜੇ, ਬਹੁਤ ਕੁਝ ਕਰਨਗੇ। ਇਹ ਆਪਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਛੱਡ ਸਕਦੇ ਆ, ਇਹ ਆਪਾਂ ਨੂੰ ਡਿਟੇਨ ਵੀ ਕਰ ਸਕਦੇ ਆ, ਇਹ ਆਪਾਂ ਨੂੰ ਨਜ਼ਰਬੰਦ ਵੀ ਕਰ ਸਕਦੇ ਆ, ਇਹ ਆਪਾਂ ਨੂੰ ਲਾਠੀ ਚਾਰਜ ਵੀ ਕਰ ਸਕਦੇ ਆ, ਇਹ ਆਪਾਂ ਨੂੰ ਜਿਹੜੇ ਅੱਥਰੂ ਗੈਸ ਦੇ ਗੋਲੇ ਆ ਉਹ ਵੀ ਛੱਡ ਸਕਦੇ ਆ। ਪਰ ਇਹ ਪ੍ਰਣ ਕਰ ਲਿਓ ਕਿ ਆਪਾਂ ਪਿੱਛੇ ਨਹੀਂ ਹਟਣਾ। ਮੰਨ ਲਓ ਪਿੱਛੇ ਹਟ ਜਾਂਦੇ ਆ, ਜੇ ਪਿੱਛੇ ਹਟ ਵੀ ਗਏ, ਘਰੇ ਬੈਠੇ ਮਰ ਜਾਂਗੇ, ਐਕਸੀਡੈਂਟ 'ਚ ਮਰ ਜਾਂਗੇ। ਮੰਨ ਲਓ ਆਪਾਂ ਨੂੰ ਜਦੋਂ ਪਾਣੀ ਨਾ ਮਿਲਿਆ, ਆਪਾਂ ਪਾਣੀ ਤੋਂ ਬਿਨਾਂ ਮਰ ਜਾਂਗੇ, ਆਪਾਂ ਕੈਂਸਰ ਨਾਲ ਮਰ ਜਾਂਗੇ, ਆਪਾਂ ਬਿਮਾਰੀਆਂ ਨਾਲ ਮਰ ਜਾਂਗੇ। ਫਿਰ ਇਸ ਤਰ੍ਹਾਂ ਮਰਨ ਨਾਲੋਂ ਚੰਗਾ ਕਿ ਆਪਾਂ ਸੰਘਰਸ਼ ਲੜੀਏ। ਜਦੋਂ ਆਪਾਂ ਸੰਘਰਸ਼ ਲੜਾਂਗੇ, ਸੰਘਰਸ਼ ਲੜਾਂਗੇ, ਸੰਘਰਸ਼ ਜਿੱਤਾਂਗੇ। ਜਿੱਤਣ ਤੋਂ ਬਾਅਦ ਉਹ ਪਾਣੀ ਆ ਜਿਹੜਾ ਇਸੇ ਤਰ੍ਹਾਂ ਜਿਵੇਂ ਪਹਿਲਾਂ ਮਿਲਦਾ, ਉਹ ਇਸੇ ਤਰ੍ਹਾਂ ਮਿਲਦਾ ਰਹੂਗਾ। ਵਾਟਰ ਵਰਕਸ ਦੀ ਸਥਿਤੀ ਜਿਹੜੀ ਇਹ ਗੱਲ ਕਰਦੇ ਆ, ਵਾਟਰ ਵਰਕਸ ਦੀ ਸਥਿਤੀ ਸਿਰਫ ਤੇ ਸਿਰਫ ਸਤਾਈ ਪਰਸੈਂਟ ਵਾਟਰ ਵਰਕਸ ਦੀ ਸਥਿਤੀ ਆ ਜਿਹੜਾ ਆਪਾਂ ਪਾਣੀ ਦੇ ਰਹੇ ਆ। ਤੇ ਉਹ ਵਾਟਰ ਵਰਕਸ ਦੀ ਜਿਹੜੀ ਸਥਿਤੀ ਆ, ਇਹ ਵੀ ਸਾਰਿਆਂ ਨੂੰ ਪਤਾ ਕਿ ਵਾਟਰ ਵਰਕਸ ਦੀ ਸਥਿਤੀ ਕੀ ਹੈ ਇਸ ਵਕਤ, ਕਿ ਉਹ ਪਾਣੀ ਦੇ ਸਕਦੇ ਆ ਕਿ ਨਹੀਂ ਦੇ ਸਕਦੇ। ਸੋ ਮਸਲਾ ਇਹ ਆਉਂਦਾ ਕਿ ਆਪਾਂ ਹਰੇਕ ਥਾਂ ਤੇ ਇਹੀ ਗੱਲ ਕਰਨੀ ਆ ਕਿ ਬ੍ਰਿਕ ਲਾਈਨਿੰਗ ਕਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਪਿਛਲੀ ਵਾਰ ਜਦੋਂ ਮੀਟਿੰਗ ਹੋਈ ਸੀ, ਮੀਟਿੰਗ ਦੇ ਵਿੱਚ ਇੱਕ ਗੱਲ ਪੁੱਛੀ ਗਈ ਸੀ ਕਿ ਜਿਹੜੀ ਇਹ ਕੰਕਰੀਟੀਕਰਨ ਹੈ, ਇਹਦੀ ਜਿਹੜੀ ਮਿਆਦ ਹੈ ਕਿੰਨੀ ਆ? ਉਹ ਕਹਿੰਦੇ ਪੰਜਾਹ ਸਾਲ। ਅਸੀਂ ਕਿਹਾ ਵੀ ਬ੍ਰਿਕ ਲਾਈਨਿੰਗ ਦੀ ਮਿਆਦ ਕਿੰਨੀ ਆ? ਉਹ ਕਹਿੰਦੇ ਸੱਠ ਸਾਲ। ਉਹਨਾਂ ਦੇ ਬੰਦੇ ਨੇ ਕਿਹਾ ਇਹ ਗੱਲ। ਤੇ ਫੇਰ ਫਿਰ ਅਸੀਂ ਕਿਹਾ ਫਿਰ ਬ੍ਰਿਕ ਲਾਈਨਿੰਗ ਕਰੋ ਜਿਹਦੀ ਮਿਆਦ ਜ਼ਿਆਦੇ ਆ, ਉਹ ਹਜੇ ਤੱਕ ਚੱਲੀ ਜਾਂਦੀ ਆ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਆਪਾਂ ਰਲ ਮਿਲ ਕੇ ਸ਼ਾਂਤਮਈ ਤਰੀਕੇ ਦੇ ਨਾਲ ਸੰਘਰਸ਼ ਜਿੱਤਣਾ, ਜਿੱਤਾਂਗੇ, ਜ਼ਰੂਰ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਜਲ ਜੀਵਨ ਬਚਾਓ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਲ ਜੀਵਨ ਬਚਾਓ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਹਿਰਾਂ ਦਾ ਕੰਕਰੀਟੀਕਰਨ ਨਹੀਂ ਹੋਣ ਦਿਆਂਗੇ, ਨਹਿਰਾਂ ਦਾ ਕੰਕਰੀਟੀਕਰਨ ਨਹੀਂ ਹੋਣ ਦਿਆਂਗੇ। ਆਪਣੇ ਪਾਣੀ ਨੂੰ ਹਰ ਹਾਲਤ 'ਚ ਬਚਾਵਾਂਗੇ, ਆਪਣੇ ਪਾਣੀ ਨੂੰ ਹਰ ਹਾਲਤ 'ਚ ਬਚਾਵਾਂਗੇ। ਬੋਲੇ ਸੋ ਨਿਹਾਲ।
ਸਾਰੇ ਅੱਜ ਦੇ ਅੱਗੇ ਵਧਾਉਣ ਦੀ ਜਾਂ ਲੜਨ ਦੀ ਔਰ ਵਾਹਿਗੁਰੂ ਜੀ ਨੂੰ ਦਾ ਇਤਿਹਾਸ ਰਿਹਾ ਵੀ ਜਦੋਂ ਜਦੋਂ ਵੀ ਕੋਈ ਵੀ ਲੋਕਾਂ ਵਾਸਤੇ ਜਾਂ ਸਮਾਜ ਵਾਸਤੇ ਜਾਂ ਦੇਸ਼ ਵਾਸਤੇ ਜਦੋਂ ਵੀ ਲੜਾਈ ਵਿੱਢੀ ਗਈ, ਇਹ ਸਿਪਾਹੀ ਕਾਮੇ ਨੇ ਹਮੇਸ਼ਾ ਮੋਹਰੀ ਹੋ ਕੇ ਉਹਨਾਂ ਲੋਕਾਂ ਦੀ ਲੜਾਈ ਵਿੱਚ ਹਮੇਸ਼ਾ ਹਿੱਸਾ ਪਾਇਆ। ਅੱਜ ਜਦੋਂ ਸਾਨੂੰ ਕਾਲ ਆਈ ਇਸ ਜਲ ਬਚਾਓ ਜਲ ਜੀਵਨ ਬਚਾਓ ਮੋਰਚੇ ਦੀ ਸੰਬੰਧ ਵਿੱਚ, ਔਰ ਅਸੀਂ ਇਸ ਉਹਨਾਂ ਵਿੱਚ ਅਸੀਂ ਆਪਣੇ ਸਾਥੀ ਵੀ ਲੈ ਕੇ ਆਏ ਹਾਂ। ਅਸੀਂ ਇਹ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਵੀ ਫਰੀਦਕੋਟ ਸ਼ਹਿਰ ਵਾਸੀਆਂ ਨੂੰ ਵੀ, ਕੱਲ੍ਹ ਨੂੰ ਵੀ, ਅੱਜ ਵੀ, ਜਿਵੇਂ ਅਸੀਂ ਅੱਜ ਦਸ ਦਸ ਕੁ ਜਣੇ ਆਏ ਹਾਂ, ਸਾਨੂੰ ਜਿਵੇਂ ਮੈਸੇਜ ਲੱਗਾ, ਅਸੀਂ ਕੱਲ੍ਹ ਵੀ ਅਸੀਂ ਆਪਣੀ ਪੂਰੀ ਫੌਜ ਨੂੰ ਲੈ ਕੇ ਆ ਸਕਦੇ ਹਾਂ। ਚਾਹੇ ਸਾਨੂੰ ਚਾਰ ਸੌ ਬੰਦਾ ਸਾਡੇ ਕੋਲ ਭਰਤੀ ਹੈ, ਚਾਰ ਸੌ ਦੀ ਬਜਾਏ ਅਸੀਂ ਅੱਠ ਸੌ ਹੀ ਬੰਦਾ ਕਰ ਸਕਦੇ ਹਾਂ। ਜਿਵੇਂ ਸਾਨੂੰ
ਬੋਲੇ ਸੋ ਨਿਹਾਲ।
ਜਿੰਦਾਬਾਦ, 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 ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਫਰੀਦਕੋਟ ਸ਼ਹਿਰ ਵਾਸੀਆਂ ਨੂੰ ਅਸੀਂ ਇਹ ਇਸ ਗੱਲ ਦੇ ਉੱਤੇ ਪੂਰਾ ਵਿਸ਼ਵਾਸ ਹੈ ਸਾਨੂੰ ਵੀ ਜਦੋਂ ਵੀ ਅਸੀਂ ਆਪਣੀ ਲੜਾਈ ਦੇ ਵਿੱਚ ਸਭ ਆ ਗਏ ਨਾ, ਤੇ ਮੈਨੂੰ ਤਾਂ ਲੱਗਦਾ ਢਿੱਲੋਂ ਸਾਹਿਬ ਤੁਸੀਂ ਆਪਣੀ ਖੈਰ ਮਨਾ ਲਿਓ, ਫਿਰ ਫਿਰ ਅਸੀਂ ਤੁਹਾਨੂੰ ਭੱਜਣ ਦਾ ਰਾਹ ਵੀ ਨਹੀਂ ਦੇਣਾ। ਸੋ ਇੰਨਾ ਕਦਾ ਜੈ ਜਨਤਾ, ਜੈ ਸ਼੍ਰੀ ਰਾਮ, ਜਿੱਤ ਆਪਣਾ।
ਜਲ ਜੀਵਨ ਬਚਾਓ ਮੋਰਚਾ ਜਿੰਦਾਬਾਦ, ਜਲ ਜੀਵਨ ਬਚਾਓ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਹਿਰਾਂ ਪੱਕੀਆਂ ਹੋਣ ਨਹੀਂ ਦੇਣੀਆਂ, ਨਹਿਰਾਂ ਪੱਕੀਆਂ ਹੋਣ ਨਹੀਂ ਦੇਣੀਆਂ। ਜਲ ਜੀਵਨ ਬਚਾਓ ਮੋਰਚਾ ਜਿੰਦਾਬਾਦ।
ਸ਼ਹਿਰ ਦੇ ਵਿੱਚ ਰੋਸ ਮਾਰਚ ਕੱਢਣਾ ਹੈ। ਜਿੰਨੇ ਤੁਸੀਂ ਆਏ ਆ, ਵੀਹ ਵੀਹ ਬੰਦੇ ਘੱਟੋ ਘੱਟ ਨਾਲ ਲੈ ਕੇ ਆਉਣੇ ਆ ਜੀ।
ਇੱਕ ਆਪਦੇ ਆਪਦੇ ਸੋਸ਼ਲ ਮੀਡੀਆ ਦੇ ਉੱਤੇ ਮੈਸੇਜ ਜ਼ਰੂਰ ਪਾ ਦਿਓ, ਚਾਹੇ ਫੇਸਬੁੱਕ ਦਾ, ਚਾਹੇ WhatsApp use ਕਰਦਾ, ਇੰਸਟਾਗ੍ਰਾਮ ਕਰਦਾ, ਸਾਰੇ ਜਿੰਨੇ ਵੀ ਇੱਥੇ ਸੱਜਣ ਆਏ ਆ, ਉਹ ਆਪਦੇ ਆਪਦੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, WhatsApp ਤੇ ਕੱਲ ਦੇ ਪ੍ਰੋਗਰਾਮ ਦਾ ਮੈਸੇਜ ਜ਼ਰੂਰ ਪਾਇਓ ਜੇ, ਤਾਂ ਜੋ ਹਰ ਇੱਕ ਬਸ਼ਿੰਦੇ ਤੱਕ ਉਹ ਮੈਸੇਜ ਪਹੁੰਚ ਸਕੇ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਅੱਗੇ ਦੀ ਅੱਗੇ।
ਮੈਸੇਜ ਪਾਉਣਾ ਕੀ ਹੈ ਜੀ?
ਕੱਲ ਨੂੰ ਸ਼ਾਮ ਨੂੰ ਜਿਹੜਾ ਰੋਸ ਮਾਰਚ ਹੋ ਰਿਹਾ, ਚਾਰ ਵਜੇ ਅਸੀਂ ਇਕੱਠੇ ਹੋਵਾਂਗੇ ਰੈਸਟ ਹਾਊਸ ਦੇ ਵਿੱਚ। ਉੱਥੋਂ ਸ਼ਾਂਤਮਈ ਢੰਗ ਤਰੀਕੇ ਨਾਲ ਅਸੀਂ ਸ਼ਹਿਰ ਦੇ ਵਿੱਚ ਜਿਹੜੀ ਸ਼ਹਿਰ ਦੇ ਬਸ਼ਿੰਦੇ ਆ, ਉਹਨਾਂ ਨੂੰ ਜਾਗਰੂਕ ਕਰਨ ਦੇ ਲਈ ਇੱਕ ਮਾਰਚ ਕੱਢ ਰਹੇ ਆ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਗਤ ਉੱਥੇ ਲੈ ਕੇ ਪਹੁੰਚਿਓ। ਜਿੰਨੀਆਂ ਫਰੀਦਕੋਟ ਦੀਆਂ ਕਲੱਬਾਂ ਹੈਗੀਆਂ, ਚਾਹੇ ਉਹ ਸਪੋਰਟਸ ਕਲੱਬ ਹੈਗੇ ਆ, ਚਾਹੇ ਹੋਰ ਅਦਾਰਿਆਂ ਦੇ ਕਲੱਬ ਹੈਗੇ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਤੁਸੀਂ ਆਪਦੇ ਕਲੱਬ ਮੈਂਬਰਾਂ ਨੂੰ ਨਾਲ ਲੈ ਕੇ ਜਿਹੜਾ ਚਾਰ ਵਜੇ ਰੈਸਟ ਹਾਊਸ ਪਹੁੰਚੋ ਜੇ। ਉੱਥੋਂ ਆਪਾਂ ਰੋਸ ਮਾਰਚ ਸ਼ੁਰੂ ਕਰਾਂਗੇ ਤੇ ਸਾਰੇ ਸੱਜਣਾਂ ਨੂੰ ਅਪੀਲ ਆ ਕਿ ਉਹ ਆਪਦੇ ਆਪਦੇ ਸੋਸ਼ਲ ਮੀਡੀਆ ਦੇ ਉੱਪਰ ਇਹ ਮੈਸੇਜ ਜ਼ਰੂਰ ਪਾਇਓ ਜੀ।
ਲੜਦੇ ਰਵਾਂਗੇ।
ਲੋੜ ਪਈ ਨਾ ਉਦੋਂ ਵੇਖਣ ਪੈਣਾ।